ਦੇਖੋ ਜੇ ਸੰਸਾਰ ਦਾ ਡਾਟਾ ਵੇਖੀਏ ਤੇ ਸਿਰਫ 5% ਸੰਸਥਾਵਾਂ ਨੇ ਜਿਹੜੀਆਂ 10 ਸਾਲ ਦੇ ਸਮੇਂ ਤੋਂ ਪਾਰ ਜਾਂਦੀਆਂ ਸਿਰਫ 5% ਸੰਸਥਾਵਾਂ ਜੇ ਸਾਰੇ ਸੰਸਾਰ ਨੂੰ ਧਿਆਨ ਚ ਰੱਖੀਏ ਮੈਂ ਤੇ ਆਪਣੀ ਪੂਰੀ ਟੀਮ ਨੂੰ ਇਸ ਗੱਲ ਦਾ ਜਿਹੜਾ ਨਾ ਕ੍ਰੈਡਿਟ ਦੇਣਾ ਚਾਹਨਾ ਕਿ ਅਸੀਂ 25 ਸਾਲ ਤੋਂ ਲਗਾਤਾਰ ਇੱਕ ਮੁੱਦੇ ਨੂੰ ਲੈ ਕੇ ਜਿੰਦ ਚ ਦਸਤਾਰ ਤੇ ਮਨੁੱਖਤਾ ਦੀ ਸੇਵਾ ਜਿਹੜੀ ਹੈ ਉਹ ਇੱਕ ਨੰਬਰ ਤੇ ਸੀ ਤੇ ਆਪਣੀ ਭੁਵਿੱਖ ਦੀ ਜਿਹੜੀ ਪੀੜੀ ਹੈ ਉਹਨੂੰ ਜਿਹੜਾ ਅੱਗੇ ਲੈ ਕੇ ਚੱਲਣ ਦੀ ਜਿਹੜੀ ਗੱਲ ਆ ਉਹਦੀ ਟ੍ਰੇਨਿੰਗ ਦੀ ਗੱਲ ਆ ਉਹਦੇ ਲਈ ਅਸੀਂ ਜਿਹੜਾ ਇਹ ਕਾਰਜ ਆਰੰਭੇ ਹੋਏ ਨੇ ਤੇ ਉਹ ਅੱਗੇ ਜਾ ਰਹੇ ਆ ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ਾਂ ਤੇ ਉਹਨਾਂ ਦਾ ਰਹਿਮਤ ਭਰਿਆ ਹੱਥ ਹੈ ਕਿ ਅਸੀਂ 25 ਸਾਲਾ ਮਨਾ ਪਾ ਰਹੇ ਹਾਂ ਜਿਹੜਾ ਪ੍ਰਚਾਰਕ ਦੀ ਸੰਸਾ ਹੋਰ ਇਹੋ ਜਿਹੇ ਦਸਾਂ ਨੂੰ ਵੀ ਦੇਖੋ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਸਾਰੀਆਂ ਸੰਸਥਾਵਾਂ ਨੂੰ ਰਲ ਕੇ ਜਿਹੜਾ ਉਹ ਹਮਲਾ ਮਾਰਨਾ ਚਾਹੀਦਾ ਇੱਕ ਦੂਜੇ ਦਾ ਸਹਿਯੋਗ ਦੇ ਕੇ ਤੇ ਇਹ ਗੱਲ ਬੜੀ ਇੰਪੋਰਟੈਂਟ ਹੈ ਕਿ ਅਸੀਂ ਸਾਰੇ ਜਾਣੇ ਇਕੱਲੇ ਇਕੱਲੇ ਪੰਥ ਨਹੀਂ ਆ ਪਰ ਅਸੀਂ ਸਮੁੱਚੇ ਪੰਥ ਦਾ ਇੱਕ ਛੋਟੀ ਜੀ ਸ਼ਾਖ ਆ ਤੇ ਅਸੀਂ ਸ਼ਾਖਾਂ ਜਦੋਂ ਇਕੱਠੀਆਂ ਹੋ ਕੇ ਰਹਿਣ ਗਿਆ ਤੇ ਸਮੁੱਚੇ ਪੰਥ ਨੂੰ ਬਲ ਮਿਲਦਾ ਤੇ ਚੜ੍ਹਦੀ ਕਲਾ ਮਿਲਦੀ ਹੈ ਠੀਕ ਕੀਤਾ ਗਿਆ ਕੀ ਕਿਹਾ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਅਮਰਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਕਾਲ ਗੁਰੂ ਦੀ ਫੌਜ ਜਿਨ੍ਹਾਂ ਦੇ ਅੱਜ 25 ਸਾਲ ਪੂਰੇ ਹੋਏ ਨੇ ਸੋ ਉਹਨਾਂ ਦੀ ਬੈਨਟਨ ਨੂੰ ਮਬਾਰਕਬਾ ਦਿੰਦਾ। ਉਹ ਦੂਸਰਾ ਉਹਨਾਂ ਨੇ ਕੁਝ ਜਿਹੜੀਆਂ ਵੱਖ-ਵੱਖ ਫੀਲਡ ਵਿੱਚ ਜਿਹੜੀਆਂ ਸਖਸ਼ੀਤਾ ਨੇ ਜਿਨ੍ਹਾਂ ਨੇ ਕੋਈ ਅੱਛੇ ਕੰਮ ਕੀਤੇ ਆ ਸਮਾਜ ਲਈ। ਸੋ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਿਨ੍ਹਾਂ ਵਿੱਚ ਮੈਂ ਵੀ ਮੈਨੂੰ ਵੀ ਸਨਮਾਨਿਤ ਕੀਤਾ ਗਿਆ ਸਿੱਖ ਗੌਰਵ ਅਵਾਰਡ ਦੇ ਨਾਲ। ਸੋ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਉਹਨਾਂ ਨੇ ਇਸ ਅਵਾਰਡ ਦੇ ਕਾਬਿਲ ਸਮਝਿਆ। ਇਹੀ ਬਾਈਗੁਰੇ ਅਰਦਾਸ ਕਰਦੇ ਆ ਕਿ ਜਿਸ ਦਾ 25 ਸਾਲ ਚ ਬੜਾ ਅੱਛਾ ਕੰਮ ਕਰ ਰਹੇ ਨੇ ਚਾਹੇ ਉਹ ਟਰਬਨ ਦਾ ਮੇਨ ਦਾ ਕੰਮ ਹੈ ਸੋ ਅੱਜ ਸਿੱਖੀ ਬਾਰੇ ਸਿੱਖੀ ਸਰੂਪ ਬਾਰੇ ਜਾਂ ਟਰਬਨ ਬਾਰੇ ਜੋ ਸੀ ਅੱਜ ਸਾਰੀ ਪ੍ਰੇਡ ਵੀ ਕੀਤੀ ਗਈ ਇੱਥੇ ਸਾਰਾ ਫੰਕਸ਼ਨ ਚੱਲ ਰਿਹਾ ਇੱਕ ਵਾਰ ਫਿਰ ਮੈਂ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੇਖੋ ਜੇ ਸੰਸਾਰ ਦਾ ਡਾਟਾ ਵੇਖੀਏ ਤੇ ਸਿਰਫ 5% ਸੰਸਥਾਵਾਂ ਨੇ ਜਿਹੜੀਆਂ 10 ਸਾਲ ਦੇ ਸਮੇਂ ਤੋਂ ਪਾਰ ਜਾਂਦੀਆਂ ਸਿਰਫ 5% ਸੰਸਥਾਵਾਂ ਜੇ ਸਾਰੇ ਸੰਸਾਰ ਨੂੰ ਧਿਆਨ ਚ ਰੱਖੀਏ ਮੈਂ ਤੇ ਆਪਣੀ ਪੂਰੀ ਟੀਮ ਨੂੰ ਇਸ ਗੱਲ ਦਾ ਜਿਹੜਾ ਨਾ ਕ੍ਰੈਡਿਟ ਦੇਣਾ ਚਾਹਨਾ ਕਿ ਅਸੀਂ 25 ਸਾਲ ਤੋਂ ਲਗਾਤਾਰ ਇੱਕ ਮੁੱਦੇ ਨੂੰ ਲੈ ਕੇ ਜਿਸ ਚ ਦਸਤਾਰ ਤੇ ਮਨੁੱਖਤਾ ਦੀ ਸੇਵਾ ਜਿਹੜੀ ਹੈ ਉਹ ਇੱਕ ਨੰਬਰ ਤੇ ਸੀ ਤੇ ਆਪਣੀ ਭਵਿੱਖ ਦੀ ਜਿਹੜੀ ਪੀੜ੍ਹੀ ਹੈ ਉਹਨੂੰ ਜਿਹੜਾ ਅੱਗੇ ਲੈ ਕੇ ਚੱਲਣ ਦੀ ਜਿਹੜੀ ਗੱਲ ਆ ਉਹਦੀ ਟ੍ਰੇਨਿੰਗ ਦੀ ਗੱਲ ਆ ਉਹਦੇ ਲਈ ਅਸੀਂ ਜਿਹੜਾ ਇਹ ਕਾਰਜ ਆਰੰਭੇ ਹੋਏ ਨੇ ਤੇ ਉਹ ਅੱਗੇ ਜਾ ਰਹੇ ਆ ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ਾਂ ਤੇ ਉਹਨਾਂ ਦਾ ਰਹਿਮਤ ਭਰਿਆ ਹੱਥ ਹੈ ਕਿ ਅਸੀਂ 25 ਸਾਲਾ ਮਨਾ ਪਾ ਰਹੇ ਹਾਂ ਸਿੱਖੀ ਦਾ ਪ੍ਰਚਾਰ ਕਰਦੀ ਸੰਸਾ ਹੋਰ ਇਹੋ ਜਿਹੇ ਦਸਤਾਂ ਉਹ ਵੀ ਕਰਦੇ ਦੇਖੋ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਸਾਰੀਆਂ ਸੰਸਥਾਵਾਂ ਨੂੰ ਰਲ ਕੇ ਜਿਹੜਾ ਉਹ ਹਮਲਾ ਮਾਰਨਾ ਚਾਹੀਦਾ ਹੈ ਇੱਕ ਦੂਜੇ ਦਾ ਸਹਿਯੋਗ ਦੇ ਕੇ ਤੇ ਇਹ ਗੱਲ ਬੜੀ ਇੰਪੋਰਟੈਂਟ ਹੈ ਕਿ ਅਸੀਂ ਸਾਰੇ ਜਾਣੇ ਇਕੱਲੇ ਇਕੱਲੇ ਪੰਥ ਨਹੀਂ ਆ ਪਰ ਅਸੀਂ ਸਮੁੱਚੇ ਪੰਥ ਦਾ ਇੱਕ ਛੋਟੀ ਜੀ ਸ਼ਾਖ ਆ ਤੇ ਅਸੀਂ ਸ਼ਾਖਾਂ ਜਦੋਂ ਇਕੱਠੀਆਂ ਹੋ ਕੇ ਰਹਿਣਗੀਆਂ ਤੇ ਸਮੁੱਚੇ ਪੰਥ ਨੂੰ ਬਲ ਮਿਲਦਾ ਤੇ ਚੜ੍ਹਦੀ ਕਲਾ ਮਿਲਦੀ ਹੈ। ਕੀ ਕਿਹਾ ਗਿਆ ਕੀ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅਮਰਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਕਾਲ ਗੁਰੂ ਦੀ ਫੌਜ ਜਿਨ੍ਹਾਂ ਦੇ ਅੱਜ 25 ਸਾਲ ਪੂਰੇ ਹੋਏ ਨੇ ਤੋਂ ਉਹਨਾਂ ਦੀ ਬੇਨਤੀ ਨੂੰ ਮਬਾਰਕਬਾ ਦਿੰਦਾ। ਉਹ ਸੋ ਉਹਨਾਂ ਨੇ ਕੁਝ ਜਿਹੜੀਆਂ ਵੱਖ-ਵੱਖ ਫੀਲਡ ਵਿੱਚ ਜਿਹੜੀਆਂ ਸਖਸ਼ੀਤਾਂ ਨੇ ਜਿਨ੍ਹਾਂ ਨੇ ਕੋਈ ਅੱچھے ਕੰਮ ਕੀਤੇ ਆ ਸਮਾਜ ਲਈ ਸੋ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਦਿਨਾਂ ਵਿੱਚ ਮੈਂ ਵੀ ਮੈਨੂੰ ਵੀ ਸਨਮਾਨਿਤ ਕੀਤਾ ਗਿਆ ਸਿੱਖ ਗੌਰਵ ਅਵਾਰਡ ਦੇ ਨਾਲ ਸੋ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਉਹਨਾਂ ਨੇ ਇਸ ਅਵਾਰਡ ਦੇ ਕਾਬਿਲ ਸਮਝਿਆ ਇਹੀ ਵਾਕੁਰੇ ਅਰਦਾਸ ਕਰਦੇ ਆ ਕਿ ਜਿਸ ਨੇ 25 ਸਾਲ ਚ ਬੜਾ ਅੱਛਾ ਕੰਮ ਕਰ ਰਹੇ ਨੇ ਚਾਹੇ ਉਹ ਟਰਬਨ ਦਾ ਮੇਨ ਤਾਂ ਕੰਮ ਹੈ ਸੋ ਅੱਜ ਸਿੱਖੀ ਬਾਰੇ ਸਿੱਖੀ ਸਰੂਪ ਬਾਰੇ ਜਾਂ ਟਰਬਨ ਬਾਰੇ ਜੋ ਅੱਜ ਸਾਰੀ ਪ੍ਰੇਡ ਵੀ ਕੀਤੀ ਗਈ ਇੱਥੇ ਸਾਰਾ ਫੰਕਸ਼ਨ ਚੱਲ ਰਿਹਾ ਇੱਕ ਵਾਰੀ ਫਿਰ ਮੈਂ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ